ਰਹੇ ਹਾਂ ਫਿਲਮ ਪੰਜਾਬ ਪਚਾਨਵੇਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਪੰਜਾਬ ਪਚਾਨਵੇਂ ਅਜੇ ਰਿਲੀਜ਼ ਨਹੀਂ ਹੋਵੇਗੀ, ਭਾਰਤ ਤੋਂ ਬਾਹਰ ਵੀ ਅਜੇ ਫਿਲਮ ਰਿਲੀਜ਼ ਨਹੀਂ ਹੋਵੇਗੀ। Diljit Dosanjh ਦੇ ਵੱਲੋਂ ਦਰਅਸਲ ਸੋਸ਼ਲ ਮੀਡੀਆ ਤੇ ਲਿਖਿਆ ਗਿਆ ਕਿ ਦੱਸਦੇ ਹੋਏ ਸਾਨੂੰ ਪੀੜ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ, ਕੁਝ ਹਾਲਾਤ ਸਾਡੇ ਕੰਟਰੋਲ ਤੋਂ ਬਾਹਰ ਨੇ। ਦਰਅਸਲ ਜਸਵੰਤ ਸਿੰਘ ਖਾਲੜਾ ਤੇ ਪੰਜਾਬ ਪਚਾਨਵੇਂ ਫਿਲਮ ਬਣੀ ਹੈ, ਆਖਰਕਾਰ ਵਿਦੇਸ਼ ਦੇ ਵਿੱਚ, ਅਬਰੋਡ ਦੇ ਵਿੱਚ ਰਿਲੀਜ਼ ਕਿਉਂ ਨਹੀਂ ਹੋਵੇਗੀ, ਇਸ ਨੂੰ ਲੈ ਕੇ ਹਾਲਾਂਕਿ ਉਹਨਾਂ ਦੇ ਵੱਲੋਂ ਕੋਈ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਸ ਦੇ ਪਿੱਛੇ ਵਜ੍ਹਾ ਕੀ ਹੈ, ਪਰ Diljit Dosanjh ਦੇ ਵੱਲੋਂ ਸੋਸ਼ਲ ਮੀਡੀਆ ਤੇ ਇਸ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਨੇ ਲਿਖਿਆ ਕਿ ਦੱਸਦੇ ਹੋਏ ਸਾਨੂੰ ਪੀੜ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ, ਕੁਝ ਹਾਲਾਤ ਸਾਡੇ ਕੰਟਰੋਲ ਤੋਂ ਬਾਹਰ ਨੇ। ਇਸ ਤੋਂ ਪਹਿਲਾਂ ਗੱਲ ਭਾਰਤ ਦੀ ਪੰਜਾਬ ਦੀ ਕਰੀਏ ਤਾਂ ਪਹਿਲਾਂ ਹੀ ਸਪਸ਼ਟ ਹੋ ਚੁੱਕਾ ਸੀਗਾ ਕਿ ਭਾਰਤ ਦੇ ਵਿੱਚ ਫਿਲਹਾਲ ਸੱਤ ਫਰਵਰੀ ਨੂੰ ਫਿਲਮ ਰਿਲੀਜ਼ ਨਹੀਂ ਹੋਵੇਗੀ, ਕਿਉਂਕਿ ਸੈਂਸਰ ਬੋਰਡ ਦੇ ਵੱਲੋਂ ਇੱਕ ਸੌ ਵੀਹ ਕੱਟ ਲਗਾਉਣ ਦੇ ਜਿਹੜੇ ਕਿ ਗੱਲ ਕਹੀ ਗਈ ਹੈ, ਆ ਤਾਂ ਉਸ ਤੋਂ ਬਾਅਦ 'ਚ ਹੀ ਅਗਲਾ ਰਾਹ ਜਿਹੜਾ ਕਿ ਸਾਫ਼ ਹੋ ਸਕਦਾ ਹੈ। ਪਰ ਹੁਣ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਫਿਲਮ ਰਿਲੀਜ਼ ਨਹੀਂ ਹੋਣ ਜਾ ਰਹੀ, ਜਿਸ ਨੂੰ ਲੈ ਕੇ Diljit Dosanjh ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਪੰਜਾਬ ਪਚਾਨਵੇਂ ਫਿਲਮ ਦੇ ਵਿੱਚ Diljit Dosanjh ਦੇ ਵੱਲੋਂ ਜਸਵੰਤ ਸਿੰਘ ਖਾਲੜਾ ਦਾ ਕਿਰਦਾਰ ਨਿਭਾਇਆ ਗਿਆ ਹੈ, ਜਿਹੜੇ ਕਿ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਜਸਵੰਤ ਸਿੰਘ ਖਾਲੜਾ, ਜਦੋਂ ਨੱਬੇ ਦੇ ਦਹਾਕੇ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਦੇ ਐਨਕਾਊਂਟਰ ਹੋਏ ਤਾਂ ਇਹ ਕਹਿ ਕੇ ਸੰਸਕਾਰ ਕਰ ਦਿੱਤੇ ਗਏ, ਲਾਵਾਰਿਸ ਲਾਸ਼ਾਂ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ, ਤਾਂ ਸਾਰੀਆਂ ਲਾਵਾਰਿਸ ਲਾਸ਼ਾਂ ਦੀ ਜੋ ਕਿ ਜਸਵੰਤ ਸਿੰਘ ਖਾਲੜਾ ਦੇ ਵੱਲੋਂ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੀ ਪਹਿਚਾਣ ਕੀਤੀ ਗਈ, ਉਹਨਾਂ ਤੇ ਆਧਾਰਿਤ ਦਰਅਸਲ ਇਹ ਫਿਲਮ ਹੈ ਪੰਜਾਬ ਪਚਾਨਵੇਂ। ਤੇ ਇਸ ਦੇ ਵਿਚਾਲੇ ਵੱਡੀ ਖਬਰ ਹੈ ਕਿ ਭਾਰਤ ਤੋਂ ਬਾਹਰ ਵੀ ਅਜੇ ਫਿਲਮ ਰਿਲੀਜ਼ ਨਹੀਂ ਹੋਵੇਗੀ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਪੰਕਜ, ਇਹ ਵੱਡੀ ਖਬਰ ਹੈ, ਪੰਜਾਬ ਪਚਾਨਵੇਂ ਹੁਣ ਭਾਰਤ ਤੋਂ ਬਾਹਰ ਵੀ ਰਿਲੀਜ਼ ਨਹੀਂ ਹੋਵੇਗੀ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਸਾਹਮਣੇ, ਕੋਈ ਵਜ੍ਹਾ ਸਾਫ਼ ਹੋ ਸਕੀ? ਹਾਲਾਂਕਿ Diljit Dosanjh ਦੇ ਵੱਲੋਂ ਵਜ੍ਹਾ ਨਹੀਂ ਦੱਸੀ ਗਈ।
ਦੇਖੋ, ਕਿਉਂਕਿ ਇਹ ਡ੍ਰੀਮ ਪ੍ਰੋਜੈਕਟ ਸੀਗਾ Diljit Dosanjh ਦਾ, ਦਿਲੋਂ ਇਹ ਫਿਲਮ ਜਿਹੜੀ ਉਹ ਬਣਾਈ ਗਈ ਸੀਗੀ ਔਰ ਪਹਿਲਾਂ ਭਾਰਤ ਦੇ ਵਿੱਚ ਸੈਂਸਰ ਬੋਰਡ ਨੇ ਕਈ ਸਾਰੇ ਸੀਨ ਜਿਹੜੇ ਨੇ ਉਹ ਕੱਟੇ। ਉਸ ਤੋਂ ਬਾਅਦ Diljit Dosanjh ਨੇ ਜਾਣਕਾਰੀ ਦਿੱਤੀ ਕਿ ਬਿਨਾਂ ਕੱਟ ਲਗਾਏ ਫਿਲਮ ਜਿਹੜੀ ਉਹ ਰਿਲੀਜ਼ ਕੀਤੀ ਜਾਏਗੀ ਔਰ ਉਸ ਤੋਂ ਬਾਅਦ Diljit Dosanjh ਨੇ ਜਾਣਕਾਰੀ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ ਕਿ ਪੰਜਾਬ ਜਾਂ ਭਾਰਤ ਦੇ ਵਿੱਚ ਇਹ ਫਿਲਮ ਰਿਲੀਜ਼ ਨਹੀਂ ਹੋਏਗੀ, ਬਲਕਿ ਇਹ ਫਿਲਮ ਸੱਤ ਫਰਵਰੀ ਨੂੰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਕੀਤੀ ਜਾਏਗੀ। ਲੇਕਿਨ ਕੱਲ ਦੇਰ ਸ਼ਾਮ ਨੂੰ Diljit Dosanjh ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਗਈ ਕਿ ਫਿਲਹਾਲ ਸੱਤ ਜਿਹੜੀ ਫਰਵਰੀ ਦਾ ਫੈਸਲਾ ਕੀਤਾ ਗਿਆ ਹੈ ਕਿ ਸੱਤ ਫਰਵਰੀ ਨੂੰ ਜਿਹੜੀ ਫਿਲਮ ਰਿਲੀਜ਼ ਹੋਣੀ ਸੀਗੀ ਵਿਦੇਸ਼ਾਂ ਦੇ ਵਿੱਚ, ਉਸ ਨੂੰ ਰੋਕ ਦਿੱਤਾ ਗਿਆ, ਉਸ ਨੂੰ ਟਾਲ ਦਿੱਤਾ ਗਿਆ, ਕਿਉਂਕਿ Diljit Dosanjh ਚਾਹੁੰਦੇ ਨੇ ਕਿ ਇਹ ਫਿਲਮ ਵਿਦੇਸ਼ਾਂ ਦੇ ਨਾਲ ਨਾਲ ਭਾਰਤ ਦੇ ਵਿੱਚ ਵੀ ਰਿਲੀਜ਼ ਹੋਵੇ ਔਰ ਜਿਹੜੇ ਇਸ ਦੇ ਵਿੱਚ ਡਾਕੂਮੈਂਟਰੀ ਜਿਹੜੇ ਫੈਕਟਰ ਖਾਲੜਾ ਦੀ ਜ਼ਿੰਦਗੀ ਦੇ ਉੱਤੇ ਰੱਖੇ ਗਏ ਨੇ, ਕਿਉਂਕਿ ਪੰਜਾਬ ਦਾ ਇੱਕ ਅਜਿਹਾ ਸਮਾਂ ਸੀਗਾ ਜਿਹੜਾ ਹਰ ਕਿਸੇ ਨੇ ਉਹ ਦੇਖਿਆ, ਹੰਡਾਇਆ ਔਰ ਉਸ ਦਾ ਸੱਚ ਹਰ ਕਿਸੇ ਨੂੰ ਪਤਾ ਲੱਗਣਾ ਚਾਹੀਦਾ ਵੈ। ਤਾਂ ਦਿਲਜੀਤ ਚਾਹੁੰਦੇ ਨੇ ਕਿ ਭਾਰਤ ਦੇ ਵਿੱਚ ਇਹ ਫਿਲਮ ਜਿਹੜੀ ਹੈ ਪਹਿਲਾਂ ਰਿਲੀਜ਼ ਹੋਵੇ ਔਰ ਇਸ ਵਜ੍ਹਾ ਕਰਕੇ ਕਈ ਸਾਰੇ ਕਾਰਨ ਸੀਗੇ, ਰਿਲੀਜ਼ ਨਹੀਂ ਹੋ ਸਕੀ, ਕੱਟ ਲਗਾਏ ਗਏ ਸੀਗੇ ਸੈਂਸਰ ਬੋਰਡ ਦੇ ਵੱਲੋਂ। ਔਰ ਹੁਣ ਜਿਹੜੀ ਫਿਲਮ ਸੱਤ ਫਰਵਰੀ ਨੂੰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਣੀ ਸੀ, ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ। ਨਵੀਂ ਤਰੀਕ ਦਾ ਐਲਾਨ ਜਲਦ Diljit Dosanjh ਵੱਲੋਂ ਕੀਤਾ ਜਾਏਗਾ। ਹਾਲਾਂਕਿ ਭਾਰਤ ਦੇ ਵਿੱਚ ਸੈਂਸਰ ਬੋਰਡ ਦੇ ਨਾਲ ਵੀ ਗੱਲਬਾਤ ਜਿਹੜੀ ਹੈ ਦਿਲਜੀਤ ਦੀ ਪਿਛਲੇ ਦਿਨਾਂ ਦੇ ਵਿੱਚ ਹੋਈ ਸੀਗੀ।
ਪੰਕਜ, ਇਹ ਕਿਹਾ ਜਾ ਸਕਦਾ ਹੈ ਕਿ ਜੋ ਇੱਕ ਸੌ ਵੀਹ ਕੱਟ ਲਗਾਉਣ ਦੇ ਲਈ ਸੈਂਸਰ ਬੋਰਡ ਦੇ ਵੱਲੋਂ ਕਿਹਾ ਗਿਆ, ਜਾਂ ਭਾਰਤ ਦੇ ਵਿੱਚ ਉਹ ਕੱਟ ਲਗਾਉਣ ਤੋਂ ਬਾਅਦ ਜਦੋਂ ਰਿਲੀਜ਼ਿੰਗ ਦਾ ਰਾਹ ਸਾਫ਼ ਹੁੰਦਾ ਹੈ ਤਾਂ ਕੀ ਉਸ ਦੇ ਨਾਲ ਹੀ ਜਾਂ ਉਸ ਤੋਂ ਬਾਅਦ 'ਚ ਹੀ ਫਿਰ ਦੂਜੇ ਦੇਸ਼ਾਂ ਦੇ ਵਿੱਚ ਭਾਰਤ ਤੋਂ ਬਾਹਰ ਰਿਲੀਜ਼ ਕੀਤੀ ਜਾਵੇਗੀ?
ਦੇਖੋ, ਬਿਲਕੁਲ Diljit Dosanjh ਤਾਂ ਇਹੀ ਚਾਹੁੰਦੇ ਨੇ ਕਿ ਜਦੋਂ ਭਾਰਤ ਔਰ ਪੰਜਾਬ ਦੇ ਵਿੱਚ ਇਹ ਫਿਲਮ ਜਿਹੜੀ ਰਿਲੀਜ਼ ਹੋਵੇ, ਉਸ ਵੇਲੇ ਵਿਦੇਸ਼ਾਂ ਦੇ ਵਿੱਚ ਰਿਲੀਜ਼ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਇਸ ਫਿਲਮ ਦੇ ਨਾਲ ਕਈ ਸਾਰੇ ਪ੍ਰੋਡਿਊਸਰ, ਡਾਇਰੈਕਟਰ ਅਤੇ ਫਿਲਮ ਇੰਡਸਟਰੀ ਦੇ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ। ਔਰ ਕਈ ਵਾਰ ਅਜਿਹਾ ਹੁੰਦਾ ਹੈ ਕਿ ਜਿੰਨਾ ਪੈਸਾ ਲੱਗਾ ਹੁੰਦਾ ਫਿਲਮ ਦੇ ਵਿੱਚ ਵਿਦੇਸ਼ਾਂ ਦੇ ਹਿਸਾਬ ਦੇ ਨਾਲ ਉਹ ਉਹ ਪੂਰਾ ਨਹੀਂ ਹੁੰਦਾ। ਔਰ ਦੂਸਰਾ ਇਹ ਵੀ ਹੈ ਕਿ ਇੱਕ ਫਿਲਮ ਨੂੰ ਲੀਕ ਹੋਣ ਦਾ ਸਭ ਤੋਂ ਜ਼ਿਆਦਾ ਖਤਰਾ ਰਹਿੰਦਾ ਹੈ, ਕਿਉਂਕਿ ਜਦੋਂ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਲੱਗੇਗੀ ਤਾਂ ਕਈ ਵਾਰ ਅਸੀਂ ਦੇਖਿਆ ਕਿ ਫਿਲਮ ਲੀਕ ਹੋ ਜਾਂਦੀ ਹੈ, ਸੋਸ਼ਲ ਮੀਡੀਆ ਤੇ ਪੈ ਜਾਂਦੀ ਹੈ, YouTube ਤੇ ਪੈ ਜਾਂਦੀ ਹੈ ਜਾਂ ਫਿਰ ਕੋਈ ਹੋਰ ਵੈਬਸਾਈਟ ਤੇ ਪੈ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਲੋਕ ਤਾਂ ਦੇਖ ਲੈਂਦੇ ਆ, ਲੇਕਿਨ ਜਿਹੜੀ ਕੰਪਨੀ ਦਾ ਪੈਸਾ ਲੱਗਾ ਹੁੰਦਾ ਹੈ ਉਹ ਉਸ ਨੂੰ ਘਾਟਾ ਜ਼ਰੂਰ ਪੈਂਦਾ। ਔਰ ਜਦੋਂ ਭਾਰਤ ਦੇ ਵਿੱਚ ਰਾਹ ਪੱਧਰਾ ਹੋਏਗਾ ਤਾਂ ਲੋਕਾਂ ਨੇ ਜੇਕਰ ਪਹਿਲਾਂ ਹੀ ਫਿਲਮ ਲੀਕ ਹੋ ਕੇ ਪਾਇਰੇਸੀ ਦੇ ਜ਼ਰੀਏ ਦੇਖੀ ਹੋਏਗੀ ਤਾਂ ਉਸ ਗੱਲ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਸੱਤ ਫਰਵਰੀ ਨੂੰ ਜਿਹੜੀ ਫਿਲਮ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਣੀ ਸੀ, ਉਸ ਨੂੰ ਪੋਸਟਪੋਨ ਕਰਨ ਦਾ ਫੈਸਲਾ ਕੀਤਾ ਗਿਆ।
ਹੂੰ ਆ ਠੀਕ ਹੈ ਪੰਕਜ, ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਪਚਾਨਵੇਂ ਅਜੇ ਰਿਲੀਜ਼ ਨਹੀਂ ਹੋਵੇਗੀ, ਭਾਰਤ ਤੋਂ ਬਾਹਰ ਵੀ ਅਜੇ ਫਿਲਮ ਰਿਲੀਜ਼ ਨਹੀਂ ਹੋਵੇਗੀ। Diljit Dosanjh ਦੇ ਵੱਲੋਂ ਬਕਾਇਦਾ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਗਈ। ਉਹਨਾਂ ਲਿਖਿਆ ਕਿ ਦੱਸਦੇ ਹੋਏ ਸਾਨੂੰ ਪੀੜ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਨਹੀਂ ਹੋਵੇਗੀ, ਕੁਝ ਹਾਲਾਤ ਸਾਡੇ ਕੰਟਰੋਲ ਤੋਂ ਬਾਹਰ ਨੇ। ਹਾਲਾਂਕਿ ਪਹਿਲਾਂ ਹੀ ਸਾਫ਼ ਹੋ ਚੁੱਕਾ ਸੀ ਕਿ ਭਾਰਤ ਦੇ ਵਿੱਚ ਫਿਲਹਾਲ ਇਹ ਫਿਲਮ ਰਿਲੀਜ਼ ਨਹੀਂ ਹੋ ਰਹੀ, ਤੇ ਹੁਣ ਭਾਰਤ ਤੋਂ ਬਾਹਰ ਵੀ ਅਜੇ ਇਹ ਫਿਲਮ ਰਿਲੀਜ਼ ਨਹੀਂ ਹੋਵੇਗੀ। ਇਸ ਦੇ ਲਈ ਥੋੜਾ ਹੋਰ ਇੰਤਜ਼ਾਰ ਕਰਨਾ ਹੋਵੇਗਾ। ਆਖਰਕਾਰ ਨਵੀਆਂ ਤਾਰੀਖਾਂ ਦਾ ਕਦੋਂ ਐਲਾਨ ਹੋਵੇਗਾ, ਕਦੋਂ ਰਿਲੀਜ਼ ਹੋਵੇਗੀ, ਇਸ ਨੂੰ ਲੈ ਕੇ ਅਜੇ ਜਾਣਕਾਰੀ ਸਪਸ਼ਟ ਨਹੀਂ ਹੋਈ।
पाँच महीनों से घर नहीं आए।
पूरे सात दिन हो गए, किसी ने देखे नहीं।
ਮੇਰੀ ਮੌਤ ਮਰੀ, ਮੇਰਾ ਅਸੂ ਚਿੱਤਰ ਸੌਣ ਮਰਿਆ, ਮੇਰਾ ਕੀ।
सुखदेव सिंह पाँच महीनों से घर नहीं आए।
पूरे सात दिन हो गए, किसी ने देखे नहीं।
ਮੇਰੀ ਮੌਤ ਮਰੀ, ਮੇਰਾ ਅਸੂ ਚਿੱਤਰ ਸੌਣ ਮਰਿਆ, ਮੇਰਾ ਕੀ।
Sukhdev Singh पाँच महीनों से घर नहीं आए।
पूरे सात दिन हो गए, किसी ने देखा ही नहीं।
ਮੇਰੀ ਮੌਤ ਮਰੀ, ਮੇਰਾ ਅਸੂ ਚੇਤਰ ਸੌਣ ਮਰਿਆ ਮੇਰਾ।